ਸੁਣ ਰਹੇ ਹਨ, ਸਾਡੀਆਂ ਵੀਡੀਓ ਵੀ ਦੇਖ ਰਹੇ ਹਨ, ਸਾਨੂੰ ਕਮੈਂਟ ਵੀ ਆ ਰਹੇ ਹਨ, ਸਾਨੂੰ ਸਾਡੇ ਭੈਣ ਭਰਾਵਾਂ ਦੇ ਫੋਨ ਵੀ ਆ ਰਹੇ ਹਨ। ਜਿਹੜੇ ਸਾਡੇ ਏਜੰਡੇ ਹਨ, ਜਿਹਦੇ ਵਿੱਚ ਬਰਾਬਰਤਾ ਲੈ ਕੇ ਆਉਣੀ, ਹਰ ਇੱਕ ਨੂੰ ਅਮੀਰ ਆ ਗਰੀਬ ਆ ਘਰ ਬਣਾ ਕੇ ਦੇਣਾ, ਜਿੰਨੇ ਵੀ EMPLOYEE ਹਨ, ਸਰਕਾਰੀ ਆ ਪ੍ਰਾਈਵੇਟ ਆ, ਇਹਨਾਂ ਸਾਰਿਆਂ ਦੀ ਜਿਹੜੀ ਸੈਲਰੀ ਆ ਸੇਮ ਹੀ ਹੋਣੀ ਚਾਹੀਦੀ ਹੈ, 19-21 ਦਾ ਫਰਕ ਵੀ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਫਖਰ ਮਹਿਸੂਸ ਹੋ ਰਿਹਾ ਹੈ ਕਿਉਂਕਿ ਪੰਜਾਬ ਦੇ ਲੋਕ Tringle PARTY Of Punjab, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ, ਮਜ਼ਦੂਰਾਂ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਪੰਜਾਬ ਦੇ ਸਾਰੇ ਲੋਕਾਂ ਦੀ ਗੱਲ ਕਰਦੀ ਹੈ, ਜਿਹਦੇ ਵਿੱਚ ਅਸੀਂ ਇਨਫੋਰਮੇਸ਼ਨ ਦੇ ਰਹੇ ਹਾਂ ਜੋ Tringle PARTY Of Punjab ਦੇ ਏਜੰਡੇ ਹਨ। ਪੰਜਾਬ ਦੇ ਲੋਕਾਂ ਨੇ ਜਿਹੜੇ ਸਾਡੇ ਏਜੰਡੇ ਹਨ ਇਹਨਾਂ ਨੂੰ ਬਹੁਤ ਵਧੀਆ ਕਿਹਾ ਹੈਗਾ ਵੀ ਏਜੰਡੇ ਬਹੁਤ ਵਧੀਆ ਹਨ, ਅਗਰ ਇਹ ਲਾਗੂ ਹੋ ਜਾਣ ਤਾਂ ਹੋਰ ਵੀ ਵਧੀਆ ਗੱਲ ਹੈਗੀ ਆ। ਏਜੰਡਿਆਂ ਬਾਰੇ ਸੁਣ ਰਹੇ ਹਨ, ਸਾਡੀਆਂ ਵੀਡੀਓ ਵੀ ਦੇਖ ਰਹੇ ਹਨ, ਸਾਨੂੰ ਕਮੈਂਟ ਵੀ ਆ ਰਹੇ ਹਨ, ਸਾਨੂੰ ਸਾਡੇ ਭੈਣ ਭਰਾਵਾਂ ਦੇ ਫੋਨ ਵੀ ਆ ਰਹੇ ਹਨ, ਸਾਡਾ ਧੰਨਵਾਦ ਵੀ ਕਰਦੇ ਹਨ, ਤਾਂ ਜੋ ਅਸੀਂ ਇਹਨਾਂ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਸਾਡੇ ਜਿਹੜੇ ਏਜੰਡੇ ਆ Tringle PARTY Of Punjab ਦੇ, ਉਹਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਐਕਸਪਲੇਨ ਕਰ ਸਕੀਏ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਵਧੀਆ ਤਰੀਕੇ ਨਾਲ ਸਮਝ ਆ ਸਕੇ ਵੀ ਇਹਨਾਂ ਏਜੰਡਿਆਂ ਦੇ ਵਿੱਚ ਕੀ ਹੈ। ਜਿਹੜੇ ਸਾਡੇ ਏਜੰਡੇ ਹਨ, ਜਿਹਦੇ ਵਿੱਚ ਬਰਾਬਰਤਾ ਲੈ ਕੇ ਆਉਣੀ, ਹਰ ਇੱਕ ਨੂੰ ਅਮੀਰ ਆ ਗਰੀਬ ਆ ਘਰ ਬਣਾ ਕੇ ਦੇਣਾ, ਟੈਕਸ ਮੁਕਤ ਪੰਜਾਬ ਨੂੰ ਕਰਨਾ, ਜਿਹਦੇ ਵਿੱਚ ਮਜ਼ਦੂਰ ਦੀ ਦਿਹਾੜੀ 1600 ਰੁਪਈਏ ਹੋਣੀ ਚਾਹੀਦੀ ਹੈ। ਉਹਦੇ ਵਿੱਚ ਜਿਹੜੀ ਬਾਕੀ ਕੈਟਾਗਰੀ ਵੀ ਹੈਗੀ ਆ, ਜਿਹੜੇ ਪੰਜਾਬ ਦੇ ਜਿੰਨੇ ਵੀ EMPLOYEE ਹਨ, ਸਰਕਾਰੀ ਆ ਪ੍ਰਾਈਵੇਟ ਆ, ਇਹਨਾਂ ਸਾਰਿਆਂ ਦੀ ਜਿਹੜੀ ਸੈਲਰੀ ਆ ਸੇਮ ਹੀ ਹੋਣੀ ਚਾਹੀਦੀ ਹੈ, 19-21 ਦਾ ਫਰਕ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰੇ ਮਿਹਨਤ ਕਰ ਰਹੇ ਹਨ, ਆਪਣੇ ਪਰਿਵਾਰ ਲਈ ਕਰ ਰਹੇ ਹਨ, ਜਿੱਥੇ ਜੋਬ ਕਰਦੇ ਹਨ ਉਹਨਾਂ ਲਈ ਵੀ ਕਰਦੇ ਹਨ। ਜਿਹੜੇ ਸਰਕਾਰੀ EMPLOYEE ਹੈਗੇ ਆ ਉਹ ਸਰਕਾਰ ਦੇ ਲਈ ਵੀ ਕੰਮ ਕਰ ਰਹੇ ਹਨ ਅਤੇ ਉਹਨਾਂ ਦਾ ਵੀ ਫਰਜ਼ ਬਣਦਾ, ਉਹਨਾਂ ਨੂੰ ਜਿੰਨੀ ਕੁ ਕੋਈ ਮਿਹਨਤ ਕਰਦਾ, ਉਹਦਾ ਉਹਨੂੰ ਪੂਰਾ ਮੁੱਲ ਮਿਲਣਾ ਚਾਹੀਦਾ ਹੈ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel Sohna Punjab ਅਤੇ Tringle PARTY Of Punjab ਹੈ, Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਏਜੰਡਿਆਂ ਬਾਰੇ ਤੁਹਾਨੂੰ ਨਵੀਂ ਇਨਫੋਰਮੇਸ਼ਨ ਮਿਲ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।